ਹਾਂਜੀ, ਮੇਰੀ ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਫਿਨਿਸ਼ਿੰਗ ਪੱਟੀ ਵਾਲਾ ਗਲਾ ਬਣਾਵਾਂਗੇ, ਜਿਹੜਾ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਸਸਤਾ ਗਲਾ ਬਣਦਾ ਜੀ ਤੇ ਬਹੁਤ ਹੀ ਵਧੀਆ ਗਲਾ ਬਣਦਾ। ਕੋਈ ਵੀ ਕੱਟ ਵੱਢ ਇਹਦੇ ਵਿੱਚ ਆਪਾਂ ਨਹੀਂ ਕਰਨੀ ਤੇ ਕੱਟ ਵੀ ਨਹੀਂ ਪਾਉਣਾ ਜੀ। ਇਹ ਬਸ ਫਿਨਿਸ਼ਿੰਗ ਪੱਟੀ ਦੇ ਨਾਲ ਹੀ ਆਪਾਂ ਸਾਰਾ ਗਲਾ ਤਿਆਰ ਰੈਡੀ ਕਰਾਂਗੇ ਤੇ ਜਿਹੜਾ ਦੇਖਣ ਵਿੱਚ ਬਹੁਤ ਵਧੀਆ ਲੱਗੂਗਾ, ਤੇ ਤੁਸੀਂ ਵੀ ਆਪਣੇ ਗਲਾ ਇਸ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਤੇ ਹਾਂਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਮੇਰਾ ਗਲਾ ਕਿਸ ਤਰੀਕੇ ਨਾਲ ਲੱਗਿਆ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ ਆਪਾਂ। ਜੀ ਆਪਾਂ ਕਟਿੰਗ ਕਰ ਲਈ ਆ ਤੇ ਜਿਹਦੇ ਵਾਸਤੇ ਕਿ ਆ ਪੱਟੀ ਲਈ ਆਪਾਂ, ਠੀਕ ਹੈ ਜੀ। ਤੇ ਪੱਟੀ ਦੀ ਜਿਹੜੀ ਚੌੜਾਈ ਹੈਗੀ ਆ ਪੌਣਾ ਇੱਕ ਇੰਚ ਹੈ ਜੀ ਇਹ ਪੱਟੀ ਦੀ ਚੌੜਾਈ, ਠੀਕ ਹੈ ਜੀ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਪ੍ਰੈਸ ਕਰ ਲਈ ਆ, ਠੀਕ ਹੈ ਜੀ। ਚੰਗੀ ਤਰੀਕੇ ਨਾਲ ਆਪਾਂ ਪ੍ਰੈਸ ਕਰ ਲਈ ਆ। ਤੇ ਆਪਣੇ ਕੋਲੇ ਕਾਟਨ ਦਾ ਕੱਪੜਾ, ਤਾਂ ਕਰਕੇ ਇਹਦੇ ਵਿੱਚ ਆਪਾਂ ਪੇਸਟਿੰਗ ਪੱਟੀ ਨਹੀਂ ਪਾਈ ਹੈ, ਇਹ ਸਿੰਪਲੀ ਆਪਾਂ ਪ੍ਰੈਸ ਕੀਤੀ ਆ, ਠੀਕ ਹੈ ਜੀ। ਜਿਹੜਾ ਆਪਾਂ ਗਲਾ ਬਣਾਉਣਾ ਉਹ ਆਪਾਂ ਪਾਨ ਪੱਤੇ ਦਾ ਗਲਾ ਲਵਾਂਗੇ, ਉਹ ਆਪਾਂ ਪ੍ਰੈਸ ਨਾਲ ਚਿਪਕੇ ਲਿਆ ਤੇ ਜਿਹਦੇ ਵਾਸਤੇ ਕਿ ਇੱਕ ਆਪਾਂ ਕਾਟਨ ਦੀ ਲੈਸ ਲਈ ਆ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਲਵਾਂਗੇ ਕੁੜਤੀ ਨੂੰ ਤੇ ਆਪਾਂ ਦੇਖਾਂਗੇ ਕਿ ਆਪਣੀ ਜਿਹੜਾ ਗਲਾ ਕਿੰਨਾ ਰੈਡੀ ਹੁੰਦਾ ਇਹ, ਠੀਕ ਹੈ ਜੀ। ਇੱਥੇ ਆਪਣਾ ਗਲਾ ਰੈਡੀ ਹੁੰਦਾ ਤੇ ਆਪਾਂ ਗਲੇ ਤੋਂ ਇੱਕ ਇੰਚ ਉੱਪਰ ਨਿਸ਼ਾਨ ਲਾ ਦਾਂਗੇ ਇੱਕ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਸ ਨਿਸ਼ਾਨ ਦੇ ਹੀ ਆਪਾਂ ਪੱਟੀ ਲਾਉਣੀ ਆ ਤੇ ਜਿਹੜਾ ਆਪਣਾ ਕੁੜਤੀ ਦਾ ਇਹ ਸੈਂਟਰ ਕਰ ਲਿਆ ਆਪਾਂ ਇਹ, ਠੀਕ ਹੈ ਜੀ। ਸੈਂਟਰ ਕਰਨ ਤੋਂ ਬਾਅਦ ਆਪਾਂ ਪੱਟੀ ਦਾ ਸੈਂਟਰ ਕਰ ਲੈਣਾ ਇਸ ਤਰੀਕੇ ਨਾਲ। ਇਸ ਤਰ੍ਹਾਂ ਸੈਂਟਰ ਆਪਾਂ ਪੱਟੀ ਦਾ ਕਰ ਲਿਆ, ਇਹ ਆਪਣਾ ਸੈਂਟਰ ਆ ਗਿਆ ਇੱਥੋਂ। ਤੇ ਆਪਾਂ ਦੇਖ ਲੈਣਾ ਪੱਟੀ ਆਪਣੀ ਕਿੰਨੀ ਲੰਬੀ ਆ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇੱਥੇ ਆਪਾਂ ਨਿਸ਼ਾਨ ਲਾ ਦਾਂਗੇ ਕਿਉਂਕਿ ਆਪਣਾ ਡਿਜ਼ਾਈਨ ਇੱਥੋਂ ਤੱਕ ਆਊਗਾ ਪੱਟੀ ਦਾ। ਦੁਬਾਰਾ ਕੀ ਕਰਨਾ ਆਪਾਂ ਪੱਟੀ ਦਾ ਇਸ ਤਰੀਕੇ ਨਾਲ ਸੈਂਟਰ ਤੇ ਕਮੀਜ਼ ਦਾ ਸੈਂਟਰ ਮਿਲਾਵਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਪੱਟੀ ਦਾ ਵੀ ਸੈਂਟਰ ਹੋ ਗਿਆ ਆਪਣਾ ਤੇ ਕਮੀਜ਼ ਦਾ ਸੈਂਟਰ ਵੀ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਇੱਥੇ ਸਿਲਾਈ ਲਾਵਾਂਗੇ ਇੱਕ। ਥੋੜੀ ਜਿਹੀ ਸਿਲਾਈ ਪੱਟੀ ਤੋਂ ਪਿੱਛੇ ਰੱਖਣੀ ਆ, ਠੀਕ ਹੈ ਜੀ। ਬਿਲਕੁਲ ਪੱਟੀ ਦੇ ਥੱਲੇ ਆਪਾਂ ਸਿਲਾਈ ਨਹੀਂ ਲੈ ਕੇ ਆਉਣੀ, ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਪੱਟੀ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਾਂਗੇ, ਇਸ ਤਰੀਕੇ ਨਾਲ ਇੱਧਰ ਨੂੰ ਫੋਲਡ ਕਰ ਲਾਂਗੇ ਪੱਟੀ ਨੂੰ ਆਪਾਂ ਇਸ ਤਰੀਕੇ ਨਾਲ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇੱਥੇ ਆਪਾਂ ਸਿਲਾਈ ਲਾ ਦਾਂਗੇ ਇੱਕ ਉੱਪਰ। ਬਿਲਕੁਲ ਆਪਾਂ ਜਿਹੜੀ ਕਰੀਜ ਬਣਾਈ ਹੈ ਪੱਟੀ ਉਹਦੇ ਉੱਪਰ ਉੱਪਰ ਹੋਣੀ ਚਾਹੀਦੀ ਹੈ।
ਤੇ ਇਸ ਤੋਂ ਬਾਅਦ ਦੂਸਰੀ ਸਾਈਡ ਵੀ ਪੱਟੀ ਨੂੰ ਆਪਾਂ ਇਸ ਤਰੀਕੇ ਨਾਲ ਹੀ ਫੋਲਡ ਕਰਾਂਗੇ, ਇਸ ਤਰੀਕੇ ਨਾਲ ਹੀ। ਠੀਕ ਹੈ ਜੀ। ਪੱਟੀ ਫੋਲਡ ਸਮੇਂ ਤੁਸੀਂ ਦੇਖਣਾ ਵੀ ਨੁੱਕਰਾਂ ਜਿਹੜੀਆਂ ਆਪਣੀਆਂ ਸਾਈਡਾਂ ਵਾਲੀਆਂ ਬਰਾਬਰ ਬਰਾਬਰ ਹੋਣੀਆਂ ਚਾਹੀਦੀਆਂ। ਦੇਖੋ, ਆਪਣੇ ਇੱਧਰ ਵੀ ਨੁੱਕਰ ਬਿਲਕੁਲ ਬਰਾਬਰ ਬਰਾਬਰ ਹੈ, ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਲੈਸ ਲਈ ਹੈ, ਉਹਦੇ ਆਪਾਂ ਛੋਟੇ ਛੋਟੇ ਪੀਸ ਕਰ ਲੈਣੇ ਆ। ਠੀਕ ਹੈ ਜੀ। ਚਾਹੇ ਤੁਸੀਂ ਚਾਰ ਚਾਰ ਪੱਤੀਆਂ ਰੱਖ ਲਓ, ਚਾਹੇ ਤੁਸੀਂ ਪੰਜ ਪੰਜ ਪੱਤੀਆਂ ਰੱਖ ਲਓ, ਇਸ ਤਰੀਕੇ ਨਾਲ। ਤੇ ਆਪਾਂ ਇਹ ਪੰਜ ਪੰਜ ਪੱਤੀਆਂ ਲਈਆਂ, ਬਰਾਬਰ ਪੱਤੀਆਂ ਲੈਣੀਆਂ ਆਪਾਂ ਸਾਰੀਆਂ ਪੰਜ ਪੰਜ ਹੀ, ਇਸ ਤਰੀਕੇ ਨਾਲ। ਲਓ ਜੀ, ਪੱਤੀਆਂ ਦੇ ਆਪਾਂ ਪੀਸ ਕਰ ਲਏ ਆ ਤੇ ਜਿਹੜਾ ਲੈਸ ਦਾ ਉੱਪਰਲਾ ਪਾਸਾ ਸਿੱਧਾ ਰੱਖਣਾ ਆਪਾਂ, ਤੇ ਇਸ ਤਰੀਕੇ ਨਾਲ ਆਪਾਂ ਲੈਸ ਦੇ ਥੱਲੇ ਇਸ ਤਰ੍ਹਾਂ ਪਾਵਾਂਗੇ ਪੱਟੀ ਦੇ ਥੱਲੇ। ਇਸ ਤਰੀਕੇ ਨਾਲ ਪੱਟੀ ਦੇ ਥੱਲੇ ਆਪਾਂ ਲੈਸ ਨੂੰ ਰੱਖਾਂਗੇ ਤੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਠੀਕ ਹੈ, ਥੋੜ੍ਹਾ ਜਿਹਾ ਸਪੇਸ ਰੱਖਾਂਗੇ ਆਪਾਂ ਤੇ ਫਿਰ ਇਸ ਤੋਂ ਬਾਅਦ ਫਿਰ ਪੱਤੀਆਂ ਆਪਾਂ ਇਸ ਤਰੀਕੇ ਨਾਲ ਵਿੱਚ ਪਾਵਾਂਗੇ ਪੱਟੀ ਦੇ ਥੱਲੇ, ਇਸ ਤਰੀਕੇ ਨਾਲ। ਇਸ ਤੋਂ ਬਾਅਦ ਫਿਰ ਆਪਾਂ ਪੱਤੀਆਂ ਲਾਵਾਂਗੇ ਇਸ ਤਰੀਕੇ ਨਾਲ। ਤੇ ਡਾਇਰੈਕਸ਼ਨ ਆਪਣੀ ਪੱਤੀਆਂ ਦੀ ਇੱਕ ਬਰਾਬਰ ਹੋਣੀ ਚਾਹੀਦੀ, ਜਿਵੇਂ ਕਿ ਆ ਪੱਤੀਆਂ ਇੱਧਰ ਨੂੰ ਤੇ ਇਹ ਵਾਲੀਆਂ ਪੱਤੀਆਂ ਵੀ ਉਵੇਂ ਰੱਖਣੀਆਂ ਆਪਾਂ ਇਸ ਤਰੀਕੇ ਨਾਲ। ਠੀਕ ਹੈ ਜੀ। ਦੇਖੋ ਜੀ, ਲੈਸ ਨਾਲ ਆਪਣੇ ਗਲੇ ਦਾ ਅੱਧਾ ਡਿਜ਼ਾਈਨ ਬਣ ਗਿਆ ਇਸ ਤਰੀਕੇ ਨਾਲ। ਦੇਖੋ ਕਿੰਨਾ ਸੋਹਣਾ ਆਪਣਾ ਡਿਜ਼ਾਈਨ ਲੱਗਦਾ। ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਸ ਤੋਂ ਬਾਅਦ ਬਲੈਕ ਕਲਰ ਦੀ ਲੈਸ ਲਵਾਂਗੇ ਆਪਾਂ, ਇਹ ਜਿਹੜੀ ਕਿ ਆਪਾਂ ਇੱਥੇ ਲਾਈ ਹੋਈ ਹੈ, ਤੇ ਇਹ ਆਪਾਂ ਇਸ ਤਰੀਕੇ ਨਾਲ ਪੱਟੀ ਦੇ ਥੱਲੇ ਥੱਲੇ ਲਾਵਾਂਗੇ ਇਸ ਤਰੀਕੇ ਨਾਲ।
ਲਓ ਜੀ, ਇਸ ਤਰੀਕੇ ਨਾਲ ਆਪਣੀ ਲੈਸ ਲੱਗ ਗਈ। ਦੇਖੋ ਤੁਸੀਂ ਆਪਣਾ ਡਿਜ਼ਾਈਨ ਕਿੰਨਾ ਸੋਹਣਾ ਬਣਿਆ, ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਆਪਣਾ ਡਿਜ਼ਾਈਨ ਬਣਿਆ। ਤੇ ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਹਦੇ ਉੱਪਰ ਆਪਾਂ ਗਲਾ ਲਾਵਾਂਗੇ। ਇਸ ਤੋਂ ਬਾਅਦ ਆਪਾਂ ਗਲਾ ਲਾਵਾਂਗੇ, ਜਿਹੜਾ ਆਪਾਂ ਗਲਾ ਪੇਸਟਿੰਗ ਕਰਕੇ ਰੱਖਿਆ ਹੋਇਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗਲੇ ਦਾ ਸੈਂਟਰ ਕਰਾਂਗੇ। ਆਪਣਾ ਕੁੜਤੀ ਦਾ ਸੈਂਟਰ ਹੋ ਗਿਆ ਕਰੀਜ਼ ਵਾਲਾ, ਤੇ ਇਸ ਤਰੀਕੇ ਨਾਲ ਆਪਾਂ ਗਲਾ ਰੱਖਾਂਗੇ ਜੀ, ਠੀਕ ਹੈ ਜੀ। ਤੇ ਬੁਕਰਮ ਦੇ ਨਾਲ ਨਾਲ ਸਿਲਾਈ ਲਾ ਦਾਂਗੇ। ਤੋਂ ਬਾਅਦ ਸੈਂਟਰ 'ਚੋਂ ਆਪਾਂ ਕੱਪੜਾ ਕਟਿੰਗ ਕਰ ਦਾਂਗੇ, ਅੱਧਾ ਅੱਧਾ ਇੰਚ ਦਾ ਕੱਪੜਾ ਰੱਖ ਕੇ। ਇਸ ਤੋਂ ਬਾਅਦ ਆਪਾਂ ਪੁੱਠੇ ਪਾਸੇ ਗਲੇ ਨੂੰ ਫੋਲਡ ਕਰਕੇ ਤੇ ਕੱਚੀ ਸਿਲਾਈ ਲਾ ਦਾਂਗੇ ਉੱਪਰ। ਲੋ ਜੀ, ਆਪਣਾ ਗਲਾ ਦੇਖੋ ਕਿੰਨਾ ਸੋਹਣਾ ਬਣਿਆ, ਕਿੰਨੀ ਸਫਾਈ ਨਾਲ ਆਪਣਾ ਗਲਾ ਬਣਿਆ, ਠੀਕ ਹੈ। ਤੁਸੀਂ ਵੀ ਆਪਦੇ ਸੂਟ ਤੇ ਇਸ ਤਰੀਕੇ ਨਾਲ ਬਿਨਾਂ ਕੱਟੇ ਵੱਢੇ ਤੋਂ ਇਸ ਤਰੀਕੇ ਨਾਲ ਕੱਟ ਪਾ ਕੇ ਆਪਦਾ ਗਲਾ ਬਣਾ ਸਕਦੇ ਆ। ਦੇਖੋ ਦੇਖੋ ਜੀ, ਆਪਾਂ ਕੈਂਚੀ ਨੇ ਤੇ ਕੋਈ ਵੀ ਕੱਟ ਨਹੀਂ ਪਾਇਆ, ਫੇਰ ਵੀ ਆਪਣਾ ਜਿਹੜਾ ਗਲਾ ਹੈ ਪੂਰੀ ਫਿਨਿਸ਼ਿੰਗ ਨਾਲ ਪੂਰੇ ਕੱਟ ਵਾਂਗੂ ਲੱਗਦਾ, ਜਿਵੇਂ ਆਪਾਂ ਕੱਟ ਪਾ ਕੇ ਇਹ ਡਿਜ਼ਾਈਨ ਬਣਾਇਆ ਹੁੰਦਾ। ਤੇ ਸੋ ਫਰੈਂਡਸ, ਤੁਸੀਂ ਵੀ ਇਸ ਤਰੀਕੇ ਨਾਲ ਸੂਟ ਦਾ ਗਲਾ ਬਣਾ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।